ਸਤਿ ਸ਼੍ਰੀ ਅਕਾਲ ਜੀ। ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਅਮੀਰ ਤਾਂ ਹਰ ਕੋਈ ਬਣਨਾ ਚਾਹੁੰਦਾ ਹੈ, ਪਰ ਅਮੀਰ ਬਣਨ ਦੇ ਸੁਪਨੇ ਨੂੰ ਕੋਈ ਵਿਰਲੇ ਬੰਦੇ ਹੀ ਸਿਰੇ ਚੜ੍ਹਾਉਂਦੇ ਹਨ। ਅਮੀਰ ਬਣਨਾ ਕੋਈ ਇੱਕ ਦਾ ਜਾਂ ਦੋ ਦਿਨਾਂ ਦੀ ਜਾਂ ਰਾਤ ਦੀ ਗੱਲ ਨਹੀਂ ਹੁੰਦੀ। ਅਮੀਰ ਬਣਨ ਲਈ ਬਹੁਤ ਮਿਹਨਤ ਵੀ ਕਰਨੀ ਪੈਂਦੀ ਹੈ। ਅਮੀਰ ਬਣਨ ਲਈ ਸਾਨੂੰ ਆਪਣੇ ਸ਼ੌਕ ਵੀ ਮਾਰਨੇ ਪੈਂਦੇ ਹਨ, ਰਾਤਾਂ ਦੀ ਨੀਂਦ ਵੀ ਉਡਾਉਣੀ ਪੈਂਦੀ ਹੈ। ਹੋਰ ਅਮੀਰ ਬਣਨ ਲਈ ਸਾਨੂੰ ਕੀ ਕੁਝ ਕਰਨ ਦੀ ਲੋੜ ਹੁੰਦੀ ਹੈ, ਆਪਾਂ ਤੁਹਾਨੂੰ ਵੀਡੀਓ ਵਿੱਚ ਦੱਸਦੇ ਹਾਂ ਜੀ। ਕੁਝ ਗੱਲਾਂ ਜਿਨ੍ਹਾਂ ਦਾ ਵੀ ਸਾਨੂੰ ਧਿਆਨ ਰੱਖਣਾ ਪੈਂਦਾ ਹੈ, ਕੀ ਸਾਡੇ ਲਈ ਸ਼ੁਭ ਹੈ, ਕੀ ਅਸ਼ੁਭ ਹੈ, ਆਓ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਨੰਬਰ 1, ਇੱਕ ਕੱਚ ਦੇ ਗਲਾਸ ਵਿੱਚ ਪਾਣੀ ਲੈਣਾ ਤੇ ਉਸ ਵਿੱਚ ਇੱਕ ਨਿੰਬੂ ਪਾਉਣਾ ਹੈ ਤੇ ਸ਼ਨੀਵਾਰ ਦੇ ਦਿਨ ਉਸ ਨੂੰ ਆਪਣੇ ਘਰ ਦੇ ਉੱਤਰ ਦਿਸ਼ਾ ਵਿੱਚ ਰੱਖ ਦੇਣਾ ਹੈ। ਇਹ ਘਰ ਵਿੱਚੋਂ ਨਕਾਰਾਤਮਕ ਊਰਜਾ ਨੂੰ ਦੂਰ ਕਰਦਾ ਹੈ। ਇੱਕ ਗੱਲ ਯਾਦ ਰੱਖਣੀ ਹੈ, ਇਸ ਨੂੰ ਹਰ ਸ਼ਨੀਵਾਰ ਪਾਣੀ ਡੋਲ੍ਹ ਦੇਣਾ ਹੈ ਤੇ ਨਿੰਬੂ ਨੂੰ ਵੀ ਸੁੱਟ ਦੇਣਾ ਹੈ ਤੇ ਉਸ ਦੀ ਜਗ੍ਹਾ ਨਵਾਂ ਨਿੰਬੂ ਤੇ ਨਵੇਂ ਪਾਣੀ ਦਾ ਇਸਤੇਮਾਲ ਕਰਨਾ ਹੈ। ਨੰਬਰ 2, ਜੇਕਰ ਤੁਹਾਡੇ ਘਰ ਵਿੱਚ ਧੂਲ ਮਿੱਟੀ ਜੰਮੀ ਹੈ, ਮੱਕੜੀ ਦੇ ਜਾਲੇ ਲੱਗੇ ਹੋਏ ਹਨ, ਤਾਂ ਘਰ ਵਿੱਚ ਨਕਾਰਾਤਮਕ ਊਰਜਾ ਦਾ ਵਾਸ ਹੋਵੇਗਾ, ਸਕਾਰਾਤਮਕ ਊਰਜਾ ਦਾ ਨਹੀਂ ਹੋਵੇਗਾ। ਤੇ ਘਰ ਵਿੱਚੋਂ ਟੁੱਟਿਆ ਫੁੱਟਿਆ ਕਬਾੜ ਦਾ ਸਮਾਨ, ਬੰਦ ਪਈ ਹੋਈ ਕਲੌਕ, ਇਹ ਸਭ ਚੀਜ਼ਾਂ ਨੂੰ ਬਾਹਰ ਸੁੱਟ ਦਿਓ, ਫਿਰ ਹੀ ਤੁਹਾਡੇ ਘਰ ਵਿੱਚੋਂ ਨਕਾਰਾਤਮਕ ਊਰਜਾ ਨਿਕਲੇਗੀ। ਨੰਬਰ 3, ਜੇਕਰ ਘਰ ਵਿੱਚ ਲੜਾਈ ਝਗੜੇ ਰਹਿੰਦੇ ਹਨ, ਤੁਹਾਡੇ ਮਨ ਨੂੰ ਸ਼ਾਂਤੀ ਨਹੀਂ ਮਿਲਦੀ, ਤਾਂ ਘਰ ਵਿੱਚ ਚਿੱਟਾ ਗੁਲਾਬ ਜ਼ਰੂਰ ਲਗਾਓ। ਇਸ ਨਾਲ ਮਨ ਨੂੰ ਸ਼ਾਂਤੀ ਮਿਲਦੀ ਹੈ। ਚਿੱਟਾ ਗੁਲਾਬ ਸ਼ਾਂਤੀ ਦਾ ਪ੍ਰਤੀਕ ਹੁੰਦਾ ਹੈ। ਨੰਬਰ 4, ਕਈ ਭੈਣਾਂ ਦੀ ਆਦਤ ਹੁੰਦੀ ਹੈ ਕਿ ਰੋਟੀ ਬਣਾਉਣ ਤੋਂ ਬਾਅਦ ਚੁੱਲ੍ਹੇ ਉੱਪਰ ਤਵਾ ਨਹੀਂ ਉਤਾਰਦੀਆਂ। ਚੁੱਲ੍ਹੇ ਉੱਪਰ ਤਵਾ ਰੱਖਣ ਨਾਲ ਪਤੀ ਪਤਨੀ ਵਿੱਚ ਸੰਬੰਧ ਖਰਾਬ ਹੋ ਜਾਂਦੇ ਹਨ, ਉਹਨਾਂ ਦੇ ਲੜਾਈ ਝਗੜੇ ਹਮੇਸ਼ਾ ਵੱਧਦੇ ਰਹਿੰਦੇ ਹਨ। ਇਸ ਕਰਕੇ ਰੋਟੀ ਬਣਾਉਣ ਤੋਂ ਤੁਰੰਤ ਬਾਅਦ ਚੁੱਲ੍ਹੇ ਉੱਪਰੋਂ ਤਵਾ ਉਤਾਰ ਦਿਓ। ਨੰਬਰ 5, ਘਰ ਵਿੱਚ ਕਦੇ ਵੀ ਦੋ ਸ਼ੀਸ਼ੇ ਆਹਮੋ ਸਾਹਮਣੇ ਨਹੀਂ ਲਗਾਉਣੇ ਚਾਹੀਦੇ। ਇੱਕ ਸ਼ੀਸ਼ਾ ਹੀ ਲਗਾਓ ਤੇ ਉਸ ਸ਼ੀਸ਼ੇ ਨੂੰ ਹੋ ਸਕੇ ਤਾਂ ਉੱਤਰ ਦਿਸ਼ਾ ਵਿੱਚ ਲਗਾਓ। ਇਸ ਤਰ੍ਹਾਂ ਸ਼ੀਸ਼ਾ ਲਗਾਉਣਾ ਤੁਹਾਡੇ ਲਈ ਬਹੁਤ ਸ਼ੁਭ ਮੰਨਿਆ ਗਿਆ ਹੈ। ਨੰਬਰ 6, ਸਾਨੂੰ ਘਰ ਦੀ ਦੱਖਣ ਦਿਸ਼ਾ ਵਿੱਚ ਚਿੜੀ ਦੀ ਤਸਵੀਰ ਲਗਾਉਣੀ ਚਾਹੀਦੀ ਹੈ। ਇਸ ਨਾਲ ਘਰ ਵਿੱਚ ਸਕਾਰਾਤਮਕ ਊਰਜਾ ਦਾ ਵਾਧਾ ਹੁੰਦਾ ਹੈ ਤੇ ਸਾਡੇ ਮਨ ਹਰ ਵੇਲੇ ਚਿੜੀ ਵਾਂਗ ਚਹਿਕਦੇ ਰਹਿੰਦੇ ਹਨ। ਨੰਬਰ 7, ਚਾਵਲਾਂ ਦੇ 21 ਦਾਣੇ ਲਓ ਤੇ ਚਾਵਲਾਂ ਦੇ ਦਾਣੇ ਸਬੂਤੇ ਹੋਣੇ ਚਾਹੀਦੇ ਹਨ, ਟੁੱਟੇ ਹੋਣੇ ਨਹੀਂ ਚਾਹੀਦੇ। ਉਹਨਾਂ 21 ਦਾਣਿਆਂ ਉੱਪਰ ਹਲਦੀ ਲਗਾ ਕੇ ਕਿਸੇ ਕੱਪੜੇ ਵਿੱਚ ਬੰਨ੍ਹ ਕੇ ਉਹਨਾਂ ਨੂੰ ਆਪਣੇ ਪਰਸ ਵਿੱਚ ਪਾ ਲਓ। ਇਸ ਨਾਲ ਤੁਹਾਡਾ ਪਰਸ ਹਮੇਸ਼ਾ ਪੈਸਿਆਂ ਨਾਲ ਭਰਿਆ ਰਹੇਗਾ। ਨੰਬਰ 8, ਪਰਸ ਨੂੰ ਹਮੇਸ਼ਾ ਆਪਣੀ ਸੱਜੀ ਪਾਸੇ ਵਾਲੀ ਜੇਬ ਵਿੱਚ ਪਾ ਕੇ ਰੱਖੋ। ਪਰਸ ਨੂੰ ਕਦੇ ਵੀ ਪਿੱਛੇ ਵਾਲੀ ਜੇਬ ਵਿੱਚ ਨਹੀਂ ਪਾਉਣਾ ਚਾਹੀਦਾ। ਇਸ ਨਾਲ ਘਰ ਵਿੱਚ ਧਨ ਦੀ ਕਮੀ ਆਉਂਦੀ ਹੈ।
ਨੰਬਰ 9, ਨਾਰੀਅਲ ਦਾ ਬੂਰਾ ਲਓ, ਉਸ ਵਿੱਚ ਸ਼ੱਕਰ ਅਤੇ ਆਟਾ ਮਿਲਾ ਕੇ ਕੀੜਿਆਂ ਦੇ ਭੌਣ 'ਤੇ ਹਰ ਰੋਜ਼ ਪਾ ਕੇ ਆਓ। ਇਸ ਨਾਲ ਤੁਹਾਡੇ ਸਰੀਰ ਉੱਪਰ ਆਉਣ ਵਾਲੇ ਸਾਰੇ ਕਸ਼ਟ ਦੂਰ ਹੋ ਜਾਣਗੇ। ਨੰਬਰ 10, ਜਦੋਂ ਮਾਵਾਂ ਆਪਣੇ ਬੱਚਿਆਂ ਦਾ ਟਿਫਨ ਤਿਆਰ ਕਰਦੀਆਂ ਹਨ ਤਾਂ ਉਹਨਾਂ ਨੂੰ ਇੱਕ ਗੱਲ ਦਾ ਖਾਸ ਖਿਆਲ ਰੱਖਣਾ ਚਾਹੀਦਾ ਹੈ। ਬੱਚੇ ਦਾ ਟਿਫਨ ਤਿਆਰ ਕਰਨ ਵੇਲੇ ਮੂੰਹ ਪੂਰਬ ਦਿਸ਼ਾ ਵੱਲ ਹੋਣਾ ਚਾਹੀਦਾ ਹੈ ਅਤੇ ਇਸ ਨਾਲ ਬੱਚੇ ਹਮੇਸ਼ਾ ਚੁਸਤ ਰਹਿੰਦੇ ਹਨ। ਨੰਬਰ 11, ਜਦੋਂ ਅਸੀਂ ਬਾਜ਼ਾਰ ਵਿੱਚੋਂ ਕੋਈ ਚੀਜ਼ ਲੈ ਕੇ ਆਉਂਦੇ ਹਾਂ ਤਾਂ ਉਸ ਚੀਜ਼ ਦਾ ਜੋ ਬਿੱਲ ਹੁੰਦਾ ਹੈ, ਖਾਸ ਕਰਕੇ ਵੱਡਾ ਬਿੱਲ, ਸਾਨੂੰ ਕਦੇ ਵੀ ਆਪਣੇ ਪਰਸ ਵਿੱਚ ਨਹੀਂ ਰੱਖਣਾ ਚਾਹੀਦਾ। ਇਸ ਵਿੱਚ ਨਾਲ ਪਰਸ ਵਿੱਚ ਪੈਸੇ ਨਹੀਂ ਠਹਿਰਨਗੇ। ਨੰਬਰ 12, ਕਈ ਲੋਕਾਂ ਦੀ ਆਦਤ ਹੁੰਦੀ ਹੈ, ਜੋ ਦਿਨ ਵਿੱਚ ਕਮਾਇਆ ਹੁੰਦਾ ਹੈ ਉਹ ਆਪਣੇ ਪੈਸੇ ਰਾਤ ਨੂੰ ਸੌਣ ਲੱਗੇ ਗਿਣ ਕੇ ਪਰਸ ਵਿੱਚ ਪਾ ਲੈਂਦੇ ਹਨ। ਇਹ ਬਿਲਕੁਲ ਗਲਤ ਹੈ। ਸਾਨੂੰ ਕਦੇ ਵੀ ਰਾਤ ਵੇਲੇ ਪੈਸੇ ਨਹੀਂ ਗਿਣਨੇ ਚਾਹੀਦੇ। ਨੰਬਰ 13, ਜਦੋਂ ਅਸੀਂ ਨਹਾਉਂਦੇ ਹਾਂ ਤਾਂ ਅਸੀਂ ਇੱਕ ਪੈਰ ਦੇ ਨਾਲ ਦੂਸਰੇ ਪੈਰ ਨੂੰ ਮਸਲ ਲੈਂਦੇ ਹਾਂ। ਵਾਸਤੂ ਸ਼ਾਸਤਰ ਦੇ ਅਨੁਸਾਰ ਇਸ ਤਰ੍ਹਾਂ ਕਰਨ ਨਾਲ ਘਰ ਵਿੱਚ ਦਰਿੱਦਰਤਾ ਆਉਂਦੀ ਹੈ। ਨੰਬਰ 14, ਕਈ ਲੋਕਾਂ ਦੀ ਆਦਤ ਹੁੰਦੀ ਹੈ ਕਿ ਪੁੰਨਦਾਨ ਤਾਂ ਬਹੁਤ ਕਰਦੇ ਹਨ, ਪਰ ਪੁੰਨਦਾਨ ਕਰਨ ਤੋਂ ਬਾਅਦ ਪੁੰਨਦਾਨ ਦਾ ਜ਼ਿਕਰ ਥਾਂ ਥਾਂ ਕਰਦੇ ਫਿਰਦੇ ਹਨ। ਇਹ ਬਿਲਕੁਲ ਹੀ ਗਲਤ ਗੱਲ ਹੈ। ਇਸ ਤਰ੍ਹਾਂ ਕਰਨ ਨਾਲ ਪੁੰਨਦਾਨ ਕਰਨ ਦਾ ਫਲ ਬਿਲਕੁਲ ਨਹੀਂ ਮਿਲਦਾ। ਨੰਬਰ 15, ਕਈ ਵਾਰੀ ਆਪਾਂ ਦੇਖਦੇ ਹਾਂ ਕਿ ਸਾਡੇ ਬੱਚੇ ਟੈਨਸ਼ਨ ਵਿੱਚ ਲੱਗ ਰਹੇ ਹੁੰਦੇ ਹਨ। ਉਸ ਟਾਈਮ ਇੱਕ ਗਲਾਸ ਪਾਣੀ ਦਾ ਲਓ ਅਤੇ ਉਸ ਵਿੱਚ ਲਾਲ ਮਿਰਚ ਦੇ 4 ਬੀਜ ਪਾ ਦਿਓ। ਉਹਨਾਂ ਨੂੰ ਬੱਚੇ ਦੇ ਸਿਰ ਉੱਪਰੋਂ ਇੱਕੇ ਵਾਰ ਵਾਰ ਕੇ ਉਸ ਪਾਣੀ ਨੂੰ ਬਾਹਰ ਖਾਲੀ ਜਗ੍ਹਾ ਉੱਤੇ ਡੋਲ੍ਹ ਆਓ। ਹਾਂਜੀ, ਕਿਵੇਂ ਲੱਗੀ ਤੁਹਾਨੂੰ ਸਾਡੀ ਵੀਡੀਓ? ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਜੇਕਰ ਵੀਡੀਓ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਤਾਂ ਬਿਲਕੁਲ ਨਾ ਭੁੱਲਿਓ। ਵੀਡੀਓ ਨੂੰ ਆਪਣੇ ਫਰੈਂਡ ਸਰਕਲ ਵਿੱਚ ਸ਼ੇਅਰ ਜ਼ਰੂਰ ਕਰਿਓ ਜੀ। ਵੀਡੀਓ ਦੇਖਣ ਲਈ ਤੁਹਾਡਾ ਤਹਿ ਦਿਲ ਤੋਂ ਧੰਨਵਾਦ ਜੀ। ਆਪਾਂ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ ਤੁਹਾਡੇ ਲਈ ਸੋਹਣੇ ਸੋਹਣੇ ਸੁਝਾਅ, ਟਿਪਸ, ਉਪਾਅ ਲੈ ਕੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।